ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਆਪਾਂ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਜੀ, ਉਹਨਾਂ ਹੜ੍ਹ ਪੀੜਤਾਂ ਦੇ ਮਦਦ ਦੇ ਲਈ ਤਾਂ ਰਾਸ਼ਨ ਇਕੱਠਾ ਕਰ ਰਹੇ ਆ ਜੀ।
ਇਹ ਸੀਪਾ ਘੁੱਦੇ ਪਿੰਡ ਦਾ ਬਾਈ, ਇਹ ਕਹਿੰਦਾ ਵੀ ਮੈਂ ਫਾਜ਼ਿਲਕਾ ਜਿੱਥੇ ਹੜ੍ਹ ਪੀੜਤ ਲੋਕ ਆ ਉੱਥੇ ਦਸ ਦਿਨ ਲਾ ਕੇ ਆਉਂਗਾ, ਸੇਵਾ ਕਰੂੰਗਾ ਕਰਦਾ।
ਤੇ ਕੁਛ ਵੀ ਮੰਨ ਲਓ, ਇਹ ਕਹਿੰਦਾ ਮੁੰਡਾ ਕਹਿੰਦਾ ਵੀ ਦਸ ਦਿਨ ਲਾ ਕੇ ਆਉਂਗਾ ਮੈਂ ਹੜ੍ਹ ਪੀੜਤਾਂ ਵਾਸਤੇ। ਤੇ ਜੀ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਹੋਏ ਆ ਤੇ ਉਹਨਾਂ ਦੇ ਲਈ ਆਪਾਂ ਰਾਸ਼ਨ ਇਕੱਠਾ ਕਰ ਰਹੇ ਆ, ਲੀੜਾ ਕੱਪੜਾ ਵਗੈਰਾ, ਰਜਾਈਆਂ, ਗਦੈਲੇ, ਜੋ ਵੀ ਕਿਸੇ ਤੋਂ ਜਿੰਨੀ ਸੇਵਾ ਹੁੰਦੀ ਹੈ ਜੀ ਉਹ ਆਪਣੇ ਵੱਧ ਚੜ੍ਹ ਕੇ ਪਿੰਡ ਵਾਲੇ ਕਰ ਰਹੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਤੇ ਸਾਰੇ ਵੀਰ ਆਪਣੇ ਨਾਲ ਹੈਗੇ ਹੈਗੇ। ਤੇ ਇਹ ਮੁੰਡਾ ਦੇਖੋ ਜੀ ਆਪਣਾ ਸੇਵਾ ਲੈ ਕੇ ਜਾ ਰਿਹਾ ਹੈਗਾ। ਤੇ ਇਹ ਆਪਣਾ ਵੀਰ ਆ। ਤੇ ਆਪਣੇ ਸਾਰੇ ਹੋਰ ਵੀ ਤੁਹਾਨੂੰ ਦਿਖਾਉਣੇ ਆ ਜੀ ਵੀਰ ਆਪਣੇ ਜੋ ਸੇਵਾ ਕਰ ਰਹੇ ਆ ਆਪਣੇ ਨਾਲ। ਇਹ ਗੱਡੀ ਖੜੀ ਹੈ ਜੀ ਆਪਣੀ, ਇਹਦੇ ਤੇ ਆਪਾਂ ਅਨਾਉਂਸਮੈਂਟ ਕਰ ਰਹੇ ਆ ਗੱਡੀ ਤੇ। ਤੇ ਇਹ ਆਪਣੇ ਕੁਲਵੀਰ ਜੀ ਕੀਰਾ ਆਪਣੇ ਨਾਲ ਹੈ। ਤੇ ਆਪਣੇ ਇੱਕ ਜੀ ਆਪਣਾ ਨਾਲ ਹੈਗੇ ਹੈਗੇ ਆ ਹਰਭਜਨ ਸਿੰਘ ਭਾਈਨਾ ਜੀ, ਇਹ ਵੀ ਆਪਣੇ ਨਾਲ ਸੇਵਾ ਕਰ ਰਹੇ ਆ ਜੀ। ਤੇ ਅਸ਼ਵਨੀ ਕੁਮਾਰ ਜੀ ਗੋਇਲ, ਇਹ ਵੀ ਆਪਣੇ ਨਾਲ ਕਰ ਰਹੇ ਆ।
ਬਾਈ ਜੀ, ਵੱਧ ਤੋਂ ਵੱਧ ਸਹਿਯੋਗ ਦਿਓ, ਕਿਉਂਕਿ ਦੋ ਹਜ਼ਾਰ ਪਿੰਡ ਆਬਾਦ ਕਰਨਾ ਹੈ, ਟਰੈਕਟਰ ਲੈ ਕੇ ਵੀ ਜਾਣੇ ਆ ਦੁਬਾਰੇ, ਜੋ ਜ਼ਮੀਨਾਂ ਹੈਗੀਆਂ ਗਾਰ ਉੱਥੋਂ ਕੱਢ ਕੇ ਵਾਹੁਣੇ ਆ, ਬੀਜਣੇ ਆ, ਲੋਕਾਂ ਨੂੰ ਫੇਰ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ।
ਬਾਈ ਦੀ ਗੱਲ।
ਸਭ ਤੋਂ ਵੱਧ ਯੋਗਦਾਨ ਇਹਦੇ ਵਿੱਚ ਦਿਓ।
ਹਾਂਜੀ ਹਾਂਜੀ, ਅਸ਼ਵਨੀ ਜੀ ਨੇ ਬਹੁਤ ਵਧੀਆ ਗੱਲ ਕਹੀ ਹੈ ਜੀ। ਤੇ ਸਾਰੇ ਵੀਰ ਜ਼ਰੂਰ ਸਾਥ ਦਿਓ ਜੀ, ਜੋ ਵੀ ਉੱਥੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹੈ ਤੇ ਆਪਾਂ ਉਹਨਾਂ ਦੇ ਲਈ ਮਦਦ ਇਕੱਠੀ ਕਰ ਰਹੇ ਹਾਂ। ਤੇ ਹੁਣ ਆਪਾਂ ਜੀ ਆਪਾਂ ਭਾਈ ਨੇ ਕੇ ਘਰੇ ਖੜੇ ਹਾਂ ਜੀ, ਪਾਣੀ ਪੂਣੀ ਪੀ ਜਾਂਦੇ ਹਾਂ ਸਾਰੇ ਵੀਰ। ਤੇ ਆਹ ਦੇਖੋ ਆਪਣੇ ਬੰਦੇ ਖੜੇ ਆ ਜੀ। ਤੇ ਤੇ ਲੱਗੀ ਸੀ ਕਹਿੰਦੇ ਵੀ ਪਾਣੀ ਪੀ ਲਈਏ। ਇਹ ਆਪਣੇ ਮੰਗਾ ਸਿੰਘ ਨਾਲ ਜੀ, ਮੰਗਾ ਸ਼ਰਮਾ ਜੀ। ਤੇ ਇੱਧਰ ਭਾਈ ਨਾਲ ਫਿਰਦਾ ਤੇ ਇੱਧਰ ਆਪਣੇ ਸਾਰੇ ਬੰਦੇ ਖੜੇ ਆ ਦੇਖੋ।
ਇੱਧਰ ਹੋ ਜਾ, ਆਪਾਂ ਨੂੰ ਤਾਂ ਦੇ ਹੀ ਦੇਣਗੇ।
ਅਜੇਪਾਲ ਜੀ, ਤੇ ਇਹ ਮੁੰਡਾ ਆਪਣਾ ਭਰਾ ਇੱਕ ਆਪਣੇ ਨਾਲ, ਇੱਕ ਸੀਪਾ ਆ ਬੈਠਾ, ਬੱਕਰੀਆਂ ਬੈਠੀਆਂ।
ਆ ਆਹ ਮੈਂ ਉਹਨੇ ਦੂਜੇ ਹੋਏ ਸੀਪਾ ਚੋਬਰ, ਸੀਪੇ ਨੇ ਬਹੁਤ ਸਹਾਇਤਾ ਕੀਤੀ ਹੈ। ਕਹਿੰਦਾ।
ਸਾਰੇ ਵੀਰ ਸੇਵਾ ਲੈ ਕੇ ਜਾਂਦੇ ਜੀ ਘਰਾਂ ਦੇ ਵਿੱਚੋਂ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਆਪਾਂ ਵੀ ਇਹਨਾਂ ਦੇ ਨਾਲ ਸੇਵਾ ਇਕੱਠੀ ਕਰਾਉਣ ਵਾਸਤੇ ਆਏ ਹਾਂ ਜੀ। ਤਾਂ ਮਿਲਿਆ ਜੀ ਆਪਾਂ ਨੂੰ ਇੱਕ ਮਣੀ ਸ਼ਰਮਾ ਜੀ, ਉਹ ਥਾਲੀ ਉਂਗਲੀ ਤੇ ਥਾਲੀ ਘੁਮਾ ਰਹੇ ਆ। ਦੇਖੋ ਮੁੰਡੇ ਦਾ ਟੈਲੈਂਟ ਜੀ। ਆਪਾਂ ਇਹਨਾਂ ਕੋਲੋਂ ਮਦਦ ਲੈਣ ਆਏ ਸੀ, ਵਧੀਆ ਮਦਦ ਕੀਤੀ ਜੀ ਇਹਨਾਂ ਨੇ ਆਪਣੀ, ਤੇ ਟੈਲੈਂਟ ਦਿਖਾ ਰਹੇ ਆ ਆਪਣਾ, ਦੇਖੋ ਤੁਸੀਂ। ਇਕਬਾਲ ਸਿੰਘ Grewal ਦੇਖੋ ਇਹ ਕਰਨ ਜਾ ਰਹੇ ਆ ਸਪਰੇਅ, ਤੇ ਇਹਨਾਂ ਨੇ ਵੀ ਬਹੁਤ ਵਧੀਆ ਸੇਵਾ ਕੀਤੀ, ਇੱਕ ਗੱਟਾ ਕਣਕ ਦਾ ਦਿੱਤਾ ਜੀ। ਬਹੁਤ ਬਹੁਤ ਧੰਨਵਾਦ। ਇਹ ਸੇਵਾਦਾਰ ਸੇਵਾ ਲੈ ਕੇ ਜਾ ਰਹੇ ਆ ਜੀ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਇਹਨਾਂ ਦਾ, ਵੀਰਾਂ ਦਾ। ਇਹ ਹੜ੍ਹ ਪੀੜਤਾਂ ਦੇ ਲਈ ਮਦਦ ਇਕੱਠੀ ਕਰ ਰਹੇ ਆ ਜੀ। ਬਹੁਤ ਪਿੰਡ ਦੇ ਲੋਕ ਆਪਣੇ ਸਹਿਯੋਗ ਕਰ ਰਹੇ ਆ, ਕਣਕ ਦੇ ਗੱਟੇ ਦੇ ਰਹੇ ਜੀ, ਪੁਰਾਣੇ ਕੱਪੜੇ ਦੇ ਰਹੇ ਆ। ਇਹ ਆਪਣਾ ਟਰੈਕਟਰ ਖੜਾ ਜੀ, ਜਿਹਤੇ ਆਪਾਂ ਸੇਵਾ ਇਕੱਠੀ ਕਰ ਰਹੇ ਆ।
ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਣਕ ਆਪਣੀ ਇੰਨੀ ਕੁ ਇਕੱਠੀ ਹੋ ਗਈ ਇੱਕ ਵਾਰੀ, ਤੇ ਬਾਕੀ ਹੋਰ ਵੀ ਕਰੀ ਜਾਂਦੇ ਆ। ਤੇ ਆਪਣੇ ਕੁਲਵੀਰ ਜੀ ਹੀਰਾ ਜੀ ਸੇਵਾ ਕਰ ਰਹੇ ਆ ਬਹੁਤ ਵਧੀਆ। ਇਹ ਵੀ ਆਪਣੇ ਬਸਤੀ 'ਚ ਮੁੰਡਾ, ਤੇ ਇਹ ਆਪਣੇ ਟਰੈਕਟਰ ਹੈ ਜੋ ਲੱਗਿਆ ਹੋਇਆ ਸੇਵਾ ਤੇ ਸੀਪਾ, ਇਹ ਬਹੁਤ ਸੇਵਾ ਕਰ ਰਿਹਾ ਜੀ, ਬਹੁਤ ਬਹੁਤ ਧੰਨਵਾਦ ਆ। ਇਹ ਸਾਰੇ ਵੀਰ ਹੜ੍ਹ ਪੀੜਤਾਂ ਲਈ ਸੇਵਾ ਇਕੱਠੀ ਕਰ ਰਹੇ ਆ ਜੀ ਸਾਰੇ। ਆਪਾਂ ਤੇ ਕੁਛ ਕੁ ਕਰ ਲਈ, ਕੁਛ ਕਰੀ ਜਾਂਦੇ ਆ। ਤੇ ਸਾਰੇ ਵੀਰ ਲੱਗੇ ਹੋਏ ਆ ਸੇਵਾ ਇਕੱਠਾ ਕਰਨ ਦੇ, ਸੁਬਾਹ ਦੇ ਲੱਗੇ ਹੋਏ ਆ ਜੀ ਸਾਰੇ। ਹੁਣ ਇੱਕ ਵਾਰੀ ਚੱਲ ਪਏ।
ਉਹਨਾਂ ਦੀ ਸਹਾਇਤਾ ਕੀਤੀ ਜਾ ਸਕੇ। ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਕੋਈ ਵੀ ਭਰਾ ਜਿਹੋ ਜਿਹੀ ਵੀ ਸੇਵਾ ਕਰ ਸਕਦਾ ਹੈ, ਕੋਈ ਲੀੜੇ ਕੱਪੜੇ ਦੀ, ਕੋਈ ਰਾਸ਼ਨ ਦੀ, ਕੋਈ ਆਟਾ ਦੇ ਕੱਪੜੇ, ਕੋਈ ਬਿਸਤਰੇ ਜਾਂ ਕੋਈ ਹੋਰ ਸੇਵਾ, ਕੋਈ ਰੁਪਈਆਂ ਦੇ ਨਾਲ, ਕੋਈ ਕਣਕ ਦੇ ਨਾਲ, ਕੋਈ ਖੰਡ, ਚਾਹ ਪੱਤੀ ਦੀ, ਜਿਹੋ ਜਿਹੀ ਵੀ ਸੇਵਾ ਦੀ ਕਿਸੇ ਦੀ ਸਮਰੱਥਾ ਹੈ।
ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ। ਆਪਣੇ ਟਰੈਕਟਰ ਆ ਰਿਹਾ, ਸੇਵਾ ਇਕੱਠੀ ਕਰਦੇ ਹੋਏ ਸਾਰੇ ਵੀਰ।
ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕਰੋ, ਕਿਉਂਕਿ ਹੜ੍ਹ ਪੀੜਤ ਲੋਕ ਹਨ, ਉਹਨਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ।
ਇਹ ਸਾਰੇ ਸੇਵਾਦਾਰ ਜੀ ਹੁਣ ਆਪਣੇ ਅਜੇਪਾਲ ਸਿੰਘ ਟਮਾਣਾ ਜੀ ਦੇ ਘਰੇ ਰੋਟੀ ਖਾ ਰਹੇ ਆ ਜੀ ਸਾਰੇ ਸੇਵਾਦਾਰ। ਤੇ ਇੱਥੇ ਆਏ ਸੀਗੇ ਅਜੇਪਾਲ ਕੇ ਘਰੇ ਜੀ, ਅਜੇਪਾਲ ਘੁੱਦਾ ਤੇ ਇਹਨਾਂ ਦੇ ਘਰੇ ਜੀ ਪ੍ਰਸ਼ਾਦੇ ਛਕੇ ਜਾ ਰਹੇ ਆ ਸਾਰੇ ਨੌਜਵਾਨ ਆਪਣੇ ਜੋ ਵੀ ਸੇਵਾ ਕਰ ਰਹੇ ਸੀਗੇ ਤੇ ਸਾਰੇ ਪ੍ਰਸ਼ਾਦੇ ਛਕ ਰਹੇ ਆ ਜੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਆਪਣੇ ਅਜੇਪਾਲ ਸਿੰਘ ਜੀ ਟਮਾਣਾ ਦਾ, ਜਿਨ੍ਹਾਂ ਨੇ ਸੇਵਾਦਾਰਾਂ ਲਈ ਲੰਗਰ ਤਿਆਰ ਕਰਿਆ ਤੇ ਛਕਾਇਆ। ਬਹੁਤ ਬਹੁਤ ਧੰਨਵਾਦ ਜੀ। ਹੁਣ ਜੀ ਪਾਣੀ ਦੀ ਤੇਹ ਲੱਗੀ ਸੀ ਤੇ ਪਾਣੀ ਦੀ ਸੇਵਾ ਕਰੀ ਗਈ ਹੈ ਆਪਣੇ ਧਾਲੀਵਾਲ ਪਰਿਵਾਰ ਵੱਲੋਂ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਵੀਰ ਆਪਣੇ ਪਾਣੀ ਪੀ ਰਹੇ ਆ ਜੀ। ਇਹ ਨੰਨੇ ਮੁੰਨੇ ਬੱਚੇ ਸਾਰੇ ਪਾਣੀ ਪੀ ਰਹੇ ਆ, ਸਾਰੇ ਆਪਣੇ ਆ ਵੀਰ ਪਾਣੀ ਪੀ ਰਹੇ ਆ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਪਾਣੀ ਦੀ ਸੇਵਾ ਕਰੀ ਹੈ ਬਾਈ ਨੇ ਧਾਲੀਵਾਲ ਪਰਿਵਾਰ ਵੱਲੋਂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਆਹ ਨੰਨੇ ਮੁੰਨੇ ਬੱਚੇ ਆਪਣੇ ਨਾਲ ਆ ਜੀ ਸਾਰੇ, ਇਹ ਦੇਖੋ ਪਾਣੀ ਪੀ ਰਹੇ ਆ ਤੇ ਸੁਬਾਹ ਤੋਂ ਹੀ ਲੱਗੇ ਹੋਏ ਆ ਜੀ ਇਹ ਜਵਾਕ ਆਪਣੇ ਨਾਲ, ਤੇ ਬਹੁਤ ਵਧੀਆ ਸੇਵਾ ਕਰੀ ਇਹਨਾਂ ਨੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ ਆਪਾਂ। ਸੁਬਾਹ ਤੋਂ ਹੀ ਆਪਣੇ ਨਾਲ ਆ ਜੀ ਇਹ। ਤੇ ਇਧਰ ਆਪਣੇ ਪਾਣੀ ਪੀ ਰਹੇ ਆ ਸੇਵਾਦਾਰ ਸਾਰੇ ਜੀ।
ਚੈਨਲ ਤੇ ਦੇਖ ਲਈ ਚੈਨਲ ਤੇ ਆਉਣਗੇ।
ਤੇ ਹੁਣ ਜੀ ਇੱਧਰ ਆਪਾਂ ਬਾਜੀਗਰ ਬਸਤੀ ਦੇ ਕੋਲੋਂ ਜੋ ਆਪਣੀਆਂ ਢਾਣੀਆਂ ਆ ਉਹਨਾਂ ਦੇ ਵਿੱਚੋਂ ਸੇਵਾ ਇਕੱਠੀ ਕਰਨ ਦੇ ਲਈ ਆਏ ਆ। ਤੇ ਆਪਣਾ ਟਰੈਕਟਰ ਆ ਰਿਹਾ ਜੀ, ਸਾਰੇ ਸੇਵਾਦਾਰ ਆ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੱਸਾ ਸ਼ਰਮਾ ਜੀ ਤੇ ਖੜਕ ਸਿੰਘ ਜੀ ਵਧੀਆ ਸੇਵਾਦਾਰ। ਇਹ ਹੁਣ ਆਪਾਂ ਆਏ ਆ ਜੀ ਅਮਰੀਕ ਸਿੰਘ ਟਿਵਾਣਾ ਜੀ ਦੇ ਘਰ ਸੇਵਾ ਲੈਣ ਦੇ ਲਈ ਆਏ ਸੀਗੇ ਤੇ ਇਹਨਾਂ ਨੇ ਚਾਹ ਦੀ ਸੇਵਾ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਚਾਹ ਤੇ ਬਿਸਕੁਟਾਂ ਦੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਮਰੀਕ ਸਿੰਘ ਟਿਵਾਣਾ ਜੀ ਦਾ। ਤੇ ਸਾਰੇ ਬੰਦੇ ਆਪਣੇ ਜੀ ਚਾਹ ਪੀ ਰਹੇ ਆ, ਤੁਸੀਂ ਦੇਖ ਰਹੇ ਹੋ। ਤੇ ਬਿਸਕੁਟ ਵੰਡੇ ਜਾ ਰਹੇ ਆ ਜੀ, ਦੇਖੋ ਸਾਰਿਆਂ ਨੂੰ ਬਿਸਕੁਟ ਵੰਡੇ ਜਾ ਰਹੇ ਆ। ਅਮਰੀਕ ਸਿੰਘ ਟਿਵਾਣਾ ਜੀ ਦੇ ਵੱਲੋਂ ਬਹੁਤ ਸੇਵਾ ਨਿਭਾਈ ਗਈ ਹੈ ਜੀ ਬਿਸਕੁਟਾਂ ਤੇ ਚਾਹ ਦੀ। ਤੇ ਉਹ ਬੈਠੇ ਆਪਣੇ ਅਮਰੀਕ ਸਿੰਘ ਟਿਵਾਣਾ ਬਾਈ ਇੱਧਰ, ਤੇ ਸਾਰੇ ਵੀਰ ਨੂੰ ਬਿਸਕੁਟ ਵੰਡੇ ਜਾ ਰਹੇ ਆ। ਮੰਗਲ ਸ਼ਰਮਾ ਜੀ ਬਿਸਕੁਟ ਵੰਡ ਰਹੇ ਆ ਜੀ ਸਾਰੇ। ਬਹੁਤ ਬਹੁਤ ਧੰਨਵਾਦ। ਤੇ ਉਹ ਬੈਠੇ ਜੀ ਅਮਰੀਕ ਟਿਵਾਣਾ, ਬਹੁਤ ਬਹੁਤ ਧੰਨਵਾਦ। ਅਸ਼ਵਨੀ ਸ਼ਰਮਾ ਜੀ ਬੈਠੇ ਆ। ਆਪਾਂ ਜੀ ਜਗਸੀਰ ਸ਼ਰਮਾ ਜੀ ਦੇ ਘਰ ਕੋਲੇ ਆ ਚੁੱਕੇ ਆ, ਜੋ ਆਪਣੀਆਂ ਬਾਜੀਗਰਾਂ ਦੀਆਂ ਬਸਤੀਆਂ ਟੱਪ ਕੇ ਢਾਣੀਆਂ ਤੇ ਉਹਨਾਂ ਦੇ ਵਿੱਚ ਕੰਗਾਂ ਦੇ ਘਰ ਆ ਜਾਂਦੇ ਆ ਸਾਰੇ ਜੀ। ਉਹਨਾਂ ਦੇ ਘਰਾਂ ਦੇ ਵਿੱਚ ਆਏ ਆ ਜੀ ਸੇਵਾ ਇਕੱਠੀ ਕਰਨ ਦੇ ਲਈ। ਤੇ ਇੱਧਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਇੱਧਰ ਆਪਣੇ ਆਹ ਰਾਹ ਆਉਂਦਾ ਜੀ ਇੱਧਰੋਂ, ਉਹ ਆਪਣੇ ਇੱਧਰੋਂ ਰਾਹ ਆ ਕੇ ਤੇ ਆ ਜਗਸੀਰ ਸਿੰਘ ਸ਼ਰਮਾ ਜੀ ਦਾ ਘਰ ਆ ਜੀ ਆਹ। ਤੇ ਇੱਧਰ ਕੰਗਾਂ ਦੇ ਘਰ ਆ ਜਾਂਦੇ ਬਾਈ, ਆਪਣੇ ਕੰਗ ਪਰਿਵਾਰ ਆ ਜਾਂਦੇ ਆ ਜੀ। ਇਹਨਾਂ ਦੇ ਵਿੱਚੋਂ ਢਾਣੀਆਂ ਦੇ ਵਿੱਚੋਂ ਜੀ ਆਪਾਂ ਸੇਵਾ ਇਕੱਠੀ ਕਰਨ ਦੇ ਲਈ ਆਏ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਵੀ ਆਪਾਂ ਨੂੰ ਪਿੰਡ ਦੇ ਵਿੱਚੋਂ ਸੇਵਾ ਦਿੱਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਤੇ ਮੈਂ ਤਾਂ ਜੀ ਤੁਹਾਨੂੰ ਮੈਂ ਦੱਸਦਾ, ਮੈਂ ਇੱਕ ਕੁ ਵਜੇ ਆਪਾਂ ਨੂੰ ਥੋੜ੍ਹਾ ਕੰਮ ਸੀਗਾ ਤੇ ਮੈਂ ਤਾਂ ਕਰਕੇ ਉੱਥੋਂ ਇੱਕ ਵਜੇ ਆ ਗਿਆ ਸੀਗਾ। ਬਾਕੀ ਸੇਵਾਦਾਰ ਆਪਣੇ ਜੋ ਸੀਗੇ ਅਸ਼ਵਨੀ ਵਰਗੇ ਤੇ ਕੁਲਵੀਰ ਵਰਗੇ ਤੇ ਆਪਣੇ ਸਾਰੇ ਭੈਨੇ ਵਰਗੇ, ਜੱਸੇ ਵਰਗੇ ਤੇ ਸਾਰੇ ਬਲਜੀਤ ਵਰਗੇ, ਬੁੰਗੜ ਵਰਗੇ ਸਾਰੇ ਲੱਗੇ ਹੋਏ ਸੀ ਬਾਈ। ਤੇ ਸ਼ਾਮ ਤੱਕ ਇਹਨਾਂ ਨੇ ਮੰਨ ਲਓ ਰਾਸ਼ਨ ਇਕੱਠਾ ਕਰਿਆ ਸਾਰੇ ਵੀਰਾਂ ਨੇ ਤੇ ਬਹੁਤ ਵਧੀਆ ਕੰਮ ਕਰਿਆ ਜੋ ਵੀ ਕਰਿਆ ਪਿੰਡ ਦੇ ਲਈ ਚੰਗੀ ਗੱਲ ਆ। ਚਲੋ ਜੋ ਹੜ੍ਹ ਪੀੜਤਾਂ ਲਈ ਆਪਾਂ ਰਾਸ਼ਨ ਇਕੱਠਾ ਕਰਿਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਬਾਈ। ਤੇ ਜੇ ਕਿਤੇ ਹੋਰ ਵੀ ਆਪਾਂ ਨੂੰ ਜਾਣ ਦੀ ਲੋੜ ਪਈ ਤਾਂ ਜੀ ਆਪਾਂ ਜ਼ਰੂਰ ਨਾਲ ਤੁਰਾਂਗੇ ਹੜ੍ਹ ਪੀੜਤਾਂ ਵਾਸਤੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੇ ਹੁਣ ਇੱਕ ਵਾਰੀ ਐਂਡ ਕਰਦੇ ਹਾਂ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਉਦੋਂ ਆਪਾਂ ਜੀ।